kangana Ranaut ਦੀ ਫਿਲਮ ਦੇ ਉੱਤੇ ਲੱਗੀ ਪਾਬੰਦੀ ਤੋਂ ਬਾਅਦ ਕੰਗਣਾ ਫਿਰ ਹੋਈ ਅੱਗ ਬਬੂਲਾ। ਪੰਜਾਬ ਦੇ ਸਿੱਖਾਂ ਪ੍ਰਤੀ, ਕਿਸਾਨਾਂ ਪ੍ਰਤੀ ਫਿਰ ਉਗਲੀ ਜ਼ਹਿਰ। ਕਿਸਾਨਾਂ ਨੂੰ ਲੈ ਕੇ kangana Ranaut ਨੇ ਦਿੱਤਾ ਵੱਡਾ ਬਿਆਨ। ਇੱਕ ਵਾਰ ਫਿਰ ਪੰਜਾਬੀਆਂ ਦੇ ਪ੍ਰਤੀ ਆਪਣੇ ਬਿਆਨਾਂ ਦੇ ਵਿੱਚ kangana Ranaut ਨੇ ਪੰਜਾਬੀਆਂ ਨੂੰ ਮਾੜਾ ਚੰਗਾ ਬੋਲਿਆ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ kangana Ranaut ਨੇ ਕਿਸਾਨਾਂ ਦੇ ਜ਼ਖਮਾਂ ਨੂੰ ਫਿਰ ਹਰਾ ਕਰ ਦਿੱਤਾ ਹੈ। ਕਿਸਾਨੀ ਅੰਦੋਲਨ ਦੇ ਦੌਰਾਨ ਉਸਨੇ ਕਿਹਾ ਕਿ ਜੋ ਰੇਪ ਹੋਏ, ਲਾਸ਼ਾਂ ਲਟਕਦੀਆਂ ਰਹੀਆਂ। ਸੋ ਇਹੋ ਜਿਹੇ ਬਿਆਨ ਦੇ ਕੇ kangana Ranaut ਨੇ ਫਿਰ ਕਿਸਾਨਾਂ ਨੂੰ ਜਿਹੜਾ ਮਾੜਾ ਬੋਲਿਆ ਹੈ। kangana Ranaut ਵਾਰ-ਵਾਰ ਪੰਜਾਬ ਨੂੰ ਨਿਸ਼ਾਨਾ ਬਣਾ ਰਹੀ ਹੈ। ਉਸਨੇ ਕਿਹਾ ਕਿ ਜੇਕਰ ਸਾਡੀ ਸਿਖਰਲੀ ਲੀਡਰਸ਼ਿਪ ਮਜ਼ਬੂਤ ਨਾ ਹੁੰਦੀ ਤਾਂ ਕਿਸਾਨ ਅੰਦੋਲਨ ਪੰਜਾਬ ਵਿੱਚ ਵੀ ਤੇ ਬੰਗਲਾਦੇਸ਼ ਵਿੱਚ ਵੀ ਤਬਦੀਲ ਹੋ ਜਾਣਾ ਸੀ। ਸੋ kangana Ranaut ਨੇ ਕਿਹਾ ਕਿ ਸਾਡੀ ਲੀਡਰਸ਼ਿਪ ਕਮਜ਼ੋਰ ਹੋਣ ਕਰਕੇ ਇਹ ਕਿਸਾਨੀ ਅੰਦੋਲਨ ਚੱਲਿਆ, ਜੇਕਰ ਲੀਡਰਸ਼ਿਪ ਕਮਜ਼ੋਰ ਨਾ ਹੁੰਦੀ ਤਾਂ ਇਹ ਅੰਦੋਲਨ ਨੂੰ ਕੁਚਲ ਦੇਣਾ ਸੀ। ਸੋ kangana Ranaut ਨੇ ਕਿਸਾਨਾਂ ਨੂੰ ਟਾਰਗੇਟ ਕੀਤਾ ਹੈ। ਕੰਗਣਾ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਅੰਦੋਲਨ ਦੇ ਨਾਂ 'ਤੇ ਬਦਮਾਸ਼ੀਆਂ ਕਰਦੇ ਨੇ, ਬਦਮਾਸ਼ੀਆਂ ਫੈਲਾਉਂਦੇ ਨੇ, ਉਹਨਾਂ ਨੇ ਬਲਾਤਕਾਰ ਅਤੇ ਕਤਲ ਕੀਤੇ ਨੇ। ਕਿਸਾਨ ਬਿੱਲ ਵਾਪਸ ਲੈ ਗਏ, ਨਹੀਂ ਲੈ ਗਏ, ਇਹ ਤਾਂ ਬਦਮਾਸ਼ਾਂ ਦੀ ਬਹੁਤ ਲੰਮੀ ਯੋਜਨਾ ਸੀ, ਉਹ ਦੇਸ਼ ਵਿੱਚ ਕੁਝ ਵੀ ਕਰ ਸਕਦੇ ਹਨ। ਸੋ kangana Ranaut ਜਲਦੀ ਫਿਲਮ ਐਮਰਜੈਂਸੀ 'ਚ ਨਜ਼ਰ ਆਵੇਗੀ। ਇਸ ਫਿਲਮ ਵਿੱਚ ਉਸਨੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਿਰਦਾਰ ਨਿਭਾਇਆ ਹੈ। ਸੋ ਕੰਗਣਾ ਨੇ ਇਹ ਫਿਲਮ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਵੀ ਇਹ ਫਿਲਮ ਦੇਖਣੀ ਚਾਹੀਦੀ ਹੈ। ਕੰਗਣਾ ਨੇ ਦਾਅਵਾ ਕੀਤਾ ਕਿ ਰਾਹੁਲ ਨੂੰ ਇਹ ਫਿਲਮ ਜ਼ਰੂਰ ਪਸੰਦ ਆਵੇਗੀ, ਭਾਵੇਂ ਉਹ ਇਸ ਨੂੰ ਜਨਤਕ ਤੌਰ 'ਤੇ ਸਵੀਕਾਰ ਕਰੇ ਭਾਵੇਂ ਨਾ ਕਰੇ। ਸੋ kangana Ranaut ਨੇ ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਵਿੱਚ ਔਰਤਾਂ ਦੀ ਸੁਰੱਖਿਆ ਬਾਰੇ ਵੀ ਗੱਲ ਕੀਤੀ। ਕੰਗਣਾ ਨੇ ਕਿਹਾ ਕਿ ਉਹ ਇੰਡਸਟਰੀ ਤੋਂ ਹਮੇਸ਼ਾ ਆਈਟਮ ਗਾਣਿਆਂ ਦਾ ਵਿਰੋਧ ਕਰਦੀ ਰਹੀ ਹੈ। ਆਈਟਮ ਡਾਂਸ ਵਿੱਚ ਅਭਿਨੇਤਰੀਆਂ ਨੂੰ ਇਤਰਾਜ਼ਯੋਗ ਬਣਾਇਆ ਜਾਂਦਾ ਹੈ, ਜੋ ਬਿਲਕੁਲ ਗਲਤ ਹੈ। ਦੂਜੇ ਪਾਸੇ ਅੱਜ ਸਮਾਜ ਵਿੱਚ ਗਲਤ ਸੰਦੇਸ਼ ਜਾ ਰਹੇ ਨੇ। ਸੋ ਕੰਗਣਾ ਨੇ ਪੰਜਾਬ ਦੇ ਲੋਕਾਂ ਪ੍ਰਤੀ ਫਿਰ ਜ਼ਹਿਰ ਉਗਲਿਆ। ਸੋ ਹੁਣ kangana Ranaut ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ, ਜੋ ਕਿ ਕਿਸਾਨਾਂ ਨੂੰ ਲੈ ਕੇ ਪਹਿਲਾਂ ਵੀ ਉਹ ਜ਼ਹਿਰ ਉਗਲ ਚੁੱਕੀ, ਅੱਜ ਫਿਰ ਉਸਨੇ ਆਪਣੇ ਬਿਆਨਾਂ ਵਿੱਚ ਜਦੋਂ ਐਮਰਜੈਂਸੀ ਫਿਲਮ ਦੇ ਉੱਪਰ ਰੋਕ ਲਾਉਣ ਵਾਸਤੇ ਕਿਹਾ ਜਾ ਰਿਹਾ ਪੰਜਾਬ ਵਿੱਚ, ਤਾਂ ਫਿਰ ਕਿਸਾਨਾਂ ਦੇ ਪ੍ਰਤੀ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ ਹੈ।